ਕੀ ਕਰਦੇ ਸੀ ਤੁਸੀਂ? ਇਹ ਪੱਤੀ ਕੀ ਕਿਹੜੇ ਕੰਮ ਲਈ ਹੈ ਜੀ? ਇਹ ਕਿਸ ਕੰਮ ਲਈ ਹੈ?
ਆ ਇਹਦਾ ਸਮਾਨ ਹੈ ਜੀ।
ਸਾਰਾ ਸਮਾਨ ਹੈ ਜੀ।
ਅੱਛਾ।
ਸਾਰਾ ਜੁਗਾੜ ਰੱਖਿਆ ਹੋਇਆ। ਸਾਰਾ ਜੁਗਾੜ।
ਡਬਲ ਟੇਪ ਕਟਰ ਵੀ ਆ।
ਆਹ ਦੇਖੋ ਜੀ।
ਅੱਛਾ, ਇਹਦੇ ਨਾਲ ਕੀ ਕਰਦੇ ਸੀ ਇਹ?
ਇਹ ਭਾਈ ਜਿੱਥੇ ਸ਼ਟਰ ਤੋਂ ਪੈਸੇ ਡਾਊਨ ਨਿਕਲਦੇ ਨਾ, ਉੱਥੇ ਟੇਪ ਲਗਾ ਕੇ ਗੈਂਗ ਬਣਾ ਕੇ ਤਿੰਨੋਂ ਜਣੇ ਉੱਥੇ ਬੈਠੇ ਹੋਏ ਸੀਗੇ।
ਹਾਂਜੀ ਹਾਂਜੀ।
ਅਸੀਂ ਇਹਨਾਂ ਦੀ ਰਖਵਾਲੀ ਕਰ ਰਹੇ ਸੀਗੇ, ਜਿੱਦੇ ਅੰਦਰ ਵੜੇ ਆ ਨਾਲ ਹੀ ਆਪਾਂ ਸ਼ਟਰ ਡਾਊਨ ਕਰਤਾ।
ਅੱਛਾ ਜੀ। ਅੱਛਾ
ਬਈ ਬਹੁਤ ਸੈਕਸੀ ਨੇ ਕਰਕੇ ਕੰਮ ਕਰਕੇ ਆਇਆ ਇਹ।
ਅੱਛਾ ਜੀ।
ਉਹ ਇੱਕ ਬੰਦਾ ਆਇਆ ਸੀ, ਕਹਿੰਦਾ ਪੈਸੇ ਕਢਾਣੇ ਮੈਂ, ਪੈਸੇ ਨਿਕਲ ਨਹੀਂ ਰਹੇ। ਉਹਨੇ ਏਟੀਐਮ ਸਵਾਈਪ ਕੀਤਾ।
ਹਾਂਜੀ।
ਜਦੋਂ ਮੈਂ ਅੰਦਰ ਵੜਿਆ ਤੇ ਦੇਖਿਆ ਟੇਪ ਲੱਗੀ, ਟੇਪ ਜਦੋਂ ਮੈਂ ਉਤਾਰੀ ਤਾਂ ਹਜ਼ਾਰ ਰੁਪਏ ਦਾ ਕੈਸ਼ ਨਿਕਲਿਆ।
ਅੱਛਾ ਜੀ।
ਇਹਨਾਂ ਦਾ ਟਾਈਮ ਮਤਲਬ ਕਿ ਇਹਨਾਂ ਰੇਕੀ ਕਰਨ ਦਾ ਕੰਮ ਇਹ ਸੀਗਾ ਵੀ ਇਕੱਠਾ ਕੈਸ਼ ਹੋਵੇ ਦਸ ਵੀਹ ਹਜ਼ਾਰ ਰੁਪਏ, ਤਾਂ ਆਪਾਂ ਫਿਰ ਉਹ ਟੇਪ ਲਗਾ ਕੇ ਕੱਢ ਕੇ ਤੇ ਫਰਾਰ ਹੋ ਜਾਈਏ।
ਓਕੇ, ਠੀਕ ਆ।
ਆਹ
ਬੜੀ ਸਕੀਮ ਹੈ।
ਤੇ ਜਿਹੜਾ ਤੁਸੀਂ ਆਏ ਸੀ, ਇਹਦੇ ਨਾਲ ਕੀ ਕਰਦੇ ਸੀਗੇ ਅੰਦਰ?
ਸਾਰਾ ਸਮਾਨ ਵੀ ਮਿਲਿਆ ਇਹਨਾਂ ਕੋਲ।
ਇਹਦੇ ਨਾਲ ਕੀ ਕਰਦੇ ਸੀ?
ਅ- ਅੱਗੇ ਵੀ ਹੋਰ ਕੀਤਾ ਹੋਣਾ।
ਹਾਂਜੀ।
ਇਹ ਪੱਤੀ ਨਾਲ ਕੀ ਕਰਦੇ ਸੀ ਅੰਦਰ?
ਉਹ ਵੀ ਏਦਾਂ ਮੋਹਰੇ ਲਗਾ ਕੇ ਮੋਹਰੇ ਲਗਾ ਕੇ ਉੱਤੇ ਪੈਸੇ ਫਸ ਜਾਂਦੇ ਆ।
ਪੈਸੇ ਨਿਕਲਦੇ ਆ, ਉੱਥੇ ਟੇਪ ਲਾਈ ਸੀ ਮੈਂ ਜਿਹੜਾ ਬੰਦਾ ਪੈਸੇ ਕਢਾਊਗਾ ਸੋਚੂਗਾ
ਅੱਛਾ, ਪੈਸੇ ਲੈ ਕੇ ਜਾ ਰਹੇ ਸੀ ਤੁਸੀਂ?
ਹਾਂਜੀ।
ਪੈਸੇ ਨਿਕਲਣੇ, ਵਾਪਸ ਚਲਾ ਜਾਊਗਾ।
ਕਿੰਨੇ ਪੈਸੇ ਲੈ ਕੇ ਜਾ ਰਹੇ? ਏਟੀਐਮ ਲੁੱਟ ਰਹੇ ਸੀ ਤੁਸੀਂ?
ਉਹ ਅੰਦਰ ਇੱਕ ਜਨਾਨੀ ਦਾ ਬੰਦਾ।
ਹੈ, ਏਟੀਐਮ ਲੁੱਟ ਰਹੇ ਸੀ?
ਹਾਂਜੀ।
ਜਨਾਨੀ ਦਾ ਬੰਦਾ ਵਾ, ਹੋਰ ਦੱਸੋ।
ਤੇ ਏਟੀਐਮ ਲੁੱਟ ਕੇ ਕੀ ਕਰਨਾ? ਤੁਹਾਡੀ ਉਮਰ ਕਿੰਨੀ ਹੈ?
ਨਾਲ ਜਨਾਨੀ ਆ
ਨਾਮ ਕੀ ਹੈ?
ਨਾਮ ਸੰਜੂ।
ਕਹਿ ਲਾਏ ਯਾਰ, ਆ ਰਹੀ ਚਾਬੀ ਆਪਣੀ
ਇਹ ਆਪ ਤੁਹਾਡੇ ਡੈਡੀ ਦਾ ਕੀ ਨਾਮ ਆ?
ਡੈਡੀ ਦਾ ਨਾਮ ਰਾਜੂ।
ਦੁਕਾਨ ਹੀ ਆਪਣੀ ਆ ਵੀਰੇ।
ਨਾਮ ਜੀ ਸੰਜੂ ਆ ਤੇ ਮੇਰੇ ਡੈਡੀ ਦਾ ਨਾਮ ਰਾਜੂ ਆ।
ਰੀਚਾਰਜ ਵਾਲੀ ਸਵੇਰ ਦਾ ਕਰਿਆ ਹੋਇਆ, ਉਹ ਘਰੇ ਹੀ ਕਰਦਾ।
यहाँ पे क्या करने आए थे?
यहाँ पे चोरी करने आए।
चोरी करने आए थे?
ਉਹੀ ਵਨ ਜੀਬੀ ਵਾਲਾ ਤਿੰਨ ਸੌ ਦਾ।
अच्छा, एटीएम में चोरी करने आए थे। जो आपके साथ अंदर है वो भी यही काम करने आए थे? कहाँ के रहने वाले हो?
ਆਹੋ, ਰੋਜ਼ ਦਾ।
ਨੂਰ ਮਹਿਲ।
नूर महल से यहाँ चोरी करने आए थे?
ਚੱਲ ਮੈਂ ਕਰਦਾ ਤੈਨੂੰ ਬਾਅਦ ਚੋਂ ਯਾਰ।
ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਹੁਣ ਆਇਆ ਜੀ। ਸੰਜੂ।
हैं?
ਸੰਜੂ।
ਕਿੱਥੇ ਰਹਿੰਦਾ?
ਨੂਰ ਮਹਿਲ ਤੋਂ, ਨੂਰ ਮਹਿਲ ਤੋਂ।
ਕੀ ਕਰਨ ਆਇਆ ਸੀ ਤੂੰ ਇੱਥੇ?
ਉਹ ਨਹੀਂ, ਉਹਨਾਂ ਹੀ ਆਇਆ ਸੀ, ਉਹਨਾਂ ਨਾਲ ਹੀ ਆਇਆ ਸੀ।
ਹੈ? ਕੀ ਕਰਦਾ ਸੀ ਇੱਥੇ?
ਆਪਣੀ
ਹੈ?
ਉਹਨਾਂ ਨਾਲ ਹੀ ਆਇਆ ਸੀ ਮੈਂ।
ਉਹਨਾਂ ਨਾਲ ਆਇਆ ਸੀ? ਕੀ ਕਰਦਾ ਸੀ ਅੰਦਰ?
ਮੈਨੂੰ ਕੀ ਪਤਾ ਕੀ ਕਰਨਾ ਸੀ ਉਹਨਾਂ ਨੇ।
ਨਹੀਂ, ਉਹ ਲੋਕ ਕੀ ਕਰਨ ਆਏ ਸੀ? ਕੁਛ ਤਾਂ ਦੱਸਿਓ ਉਹਨੇ ਨਾ।
ਚਿੱਪ ਚੁੱਪ ਲਾਉਣ ਆਇਆ ਸੀ, ਚਿੱਪ ਲਾਉਣ ਆਇਆ ਸੀ, ਚਿੱਪ ਲਾਉਣ ਆਇਆ ਸੀ।
ਹੈ? ਜਿਪ ਲਾਣ ਆਏ ਸੀ?
ਆਹ।
ਏਟੀਐਮ ਦੇ ਅੰਦਰ ਜਿਪ ਕੌਣ ਲਾਉਂਦਾ? ਕਿਹੜੀ ਹੈ?
ਹੁੰਦੀ ਆ ਜਿੱਥੋਂ ਪੈਸੇ ਨਿਕਲਦੇ ਆ।
ਅੱਛਾ, ਉਹਦੇ ਪੈਸੇ ਨਿਕਲਦੇ ਆ?
ਹਾਂਜੀ।
ਤੇ ਤੁਸੀਂ ਪੈਸੇ ਨਿਕਾਲੇ ਸੀ ਅੰਦਰ?
ਹਾਂਜੀ।
ਅੱਛਾ, ਕਿੰਨੇ ਪੈਸੇ ਨਿਕਾਲੇ ਆ?
ਕੋਈ ਵੀ ਨਹੀਂ ਹਾਲੇ ਤੱਕ
ਤੁਹਾਡੇ ਏਟੀਐਮ 'ਚ ਕਿੰਨੇ ਪੈਸੇ ਆ?
ਨਿਕਲੇ।
ਇਦਾਂ ਨਹੀਂ ਹੈਗਾ, ਇਦਾਂ ਵਾ, ਇਹ ਆਏ ਸੀਗੇ ਪਹਿਲਾਂ। ਉਹ ਪਹਿਲਾਂ ਇਹ- ਇਹਨਾਂ ਨੇ ਚਿੱਪ ਲਾਈ ਆ, ਜਿਹਨੂੰ ਪੱਤੀ ਕਹਿ ਦਿੰਦੇ ਲੋਹੇ ਵਾਲੀ। ਲੋਹੇ ਵਾਲੀ ਪੱਤੀ ਇਹਨਾਂ ਨੇ ਚ- ਚੇਪ ਨਾਲ, ਡਬਲ ਟੇਪ ਨਾਲ ਚਿਪਕਾਈ ਆ ਇਹਨਾਂ ਨੇ। ਉਹ ਚਿਪਕਾਉਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਜਾ ਕੇ ਗੰਗਾ ਡੇਰੇ ਦੇ ਬਿਲਕੁਲ ਸਾਹਮਣੇ ਬਾਹਰ ਥੜੀ ਤੇ ਜਾ ਕੇ ਬਹਿ ਗਏ। ਉਸ ਤੋਂ ਬਾਅਦ ਦੇਖ ਰਹੇ ਦੋ ਤਿੰਨ ਜਣਿਆਂ ਨੇ ਪੈਸੇ ਕਢਾਏ, ਇਹ ਪੈਦਲ ਨਿਕਲੇ, ਉੱਥੋਂ ਦਿਆਲ ਸਕੂਲ ਤੋਂ ਅੱਗੇ ਜਾ ਕੇ ਖੜ ਗਏ। ਉਸ ਤੋਂ ਬਾਅਦ ਸਿੱਧਾ ਅੰਦਰ ਆਏ ਆ, ਇਹਨਾਂ ਨੇ ਚੈੱਕ ਕੀਤਾ, ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਫੜ ਲਿਆ।
ਤੇ ਕੋਈ ਸੀਸੀਟੀਵੀ ਇਹਦੀ ਸਾਹਮਣੇ ਆਈ ਆ?
ਸੀਸੀਟੀਵੀ 'ਚ ਫੋਟੋਆਂ ਆਈਆਂ ਵਾ, ਜਿਹੜਾ ਮੇਰਾ ਫੋਨ ਤੁਸੀਂ ਫੜਿਆ, ਇਹ 'ਚ ਹੀ ਹੈਗੀਆਂ ਫੋਟੋਆਂ ਸਾਰੀਆਂ।
ਹਾਂਜੀ ਸਰ, ਕੀ ਨਾਮ ਆ?
ਮੇਰਾ ਨਾਮ ਅਸ਼ੋਕ ਕੁਮਾਰ ਜੀ।
ਕੀ ਮਾਮਲਾ ਸੀਗਾ ਸਾਰਾ ਇੱਥੇ ਜਿਹੜਾ ਇਹ ਤੁਸੀਂ ਬੰਦੇ ਫੜੇ?
ਸਰ, ਮੈਨੂੰ ਨਹੀਂ ਪਤਾ, ਮੈਂ ਤਾਂ ਹੁਣੇ ਆਇਆ।